ਚਲੋ ਠੀਕ ਆ, ਮੈਂ ਤਾਂ ਜਾਂਦਾ। ਤੁਹਾਡਾ ਤਾਂ ਰੋਜ਼ ਦਾ ਇਹੀ ਕੰਜਰ ਕਲੇਸ਼ ਹੁੰਦਾ ਗਾ, ਜਦੋਂ ਵੀ ਆਉਂਦਾ ਗਾ ਤੁਸੀਂ ਤਾਂ ਲੜਨ ਬਹਿ ਜਾਂਦੇ ਹੋਗੇ। ਦੋ ਦਿਨ ਵੀ ਨਹੀਂ ਆਏ ਹੁੰਦੇ ਤੁਸੀਂ ਲੜ।
ਉਹ ਤੂੰ ਵੀ ਕੁਛ ਮੰਗਣੀ ਆ ਉਹਨੇ, ਖਾਲੀ ਕਦੇ ਆਇਆ ਤੂੰ?
ਪੈ ਗਈ ਠੰਡ ਕਾਲ ਜੇ। ਜਦੋਂ ਜਵਾਕ ਆਊ ਜਾਣ ਕੇ ਪੰਗਾ ਛੱਡੂ, ਜਾਣ ਕੇ ਪੰਗਾ ਛੱਡੂ। ਜਵਾਕਾਂ ਦੇ ਹੁੰਦੇ ਤਾਂ ਟਿਕ ਜਾ ਕਰ ਮਾੜਾ ਮੋਟਾ ਸਿਆਣਾ।
ਨਾ ਪੰਗੇ ਮੈਂ ਛੇੜਦਾ, ਜਦੋਂ ਕੋਈ ਮੈਂ ਕਿਸੇ ਕੰਮ ਨੂੰ ਫੋਨ ਮਾਰਦਾ ਵੀ ਆਹ ਖੇਤ ਆਪਾਂ ਆਹ ਕੰਮ ਕਰਨਾ ਭਾਈ ਇੱਕ ਦਿਨ ਆ ਜਾ, ਉਦੋਂ ਤਾਂ ਇਹ ਆਉਂਦਾ ਨਹੀਂ ਤੇ ਪੈਸੇ ਲੈਣ ਲਈ ਆਉਂਦੀ।
ਪੈਸੇ ਕਿਸੇ ਦੇ ਹੋਰ ਜਾਵੇ ਲੈਣ।
ਹੋਰ ਤਾਂ ਫਿਰ ਆਪਦੇ ਬੱਚਤ ਰੱਖੇ।
ਉਹ ਤੂੰ ਸਵੇਰੇ ਹੀ ਲੱਗ ਜਾ ਕਰਨ, ਕਿਸੇ ਨੂੰ ਤਾਂ ਬਖਸ਼ ਦਿਆ ਕਰ ਤੂੰ।
ਓਏ ਤੂੰ ਵੀ ਚੁੱਪ ਰਹਿ ਓਏ। ਕਦੇ ਆ ਦੇ ਦੇ ਪੈਟਰੋਲ ਨੂੰ ਪੈਸੇ ਬਾਪੂ, ਆ ਦੇ ਦੇ ਆ ਪੈਸੇ।
ਮੈਂ ਕਿੱਦੇ ਲੈ ਲਏ ਤੇਥੋਂ, ਕਿੱਦੇ ਦੇਤਾ ਤੂੰ ਚੈੱਕ ਮੈਨੂੰ ਦੱਸੀ?
ਤੇ ਆ ਜਿਹੜਾ ਸਮਾਨ ਦਾ ਪਾਈ ਬੈਠਾ ਕਿੱਥੋਂ ਲਿਆਉਣਾ?
ਹਾਂ, ਆਪ ਕਮਾਉਣਾ ਮੈਂ, ਠੀਕ ਹੈ ਨਾ, ਆਪ ਲਾਉਣਾ ਮੈਂ।
ਇਹ ਕਿਹਦੇ ਪੈਸੇ ਹੁੰਦੇ ਆ? ਆਪ ਕਮਾਉਣਾ ਹੈ, ਆਪ ਲਾਉਣਾ ਨਾਲੇ ਹੋਰ।
ਆ ਮੰਮਾ ਤੋਂ ਪੁੱਛ ਲੈ ਨਾਲੇ।
ਓਏ
ਮੈਨੂੰ ਐ ਨਹੀਂ ਸਮਝ ਆਉਂਦੀ, ਸਾਰਾ ਦਿਨ ਜਵਾਕਾਂ ਦੇ ਹੱਥਾਂ ਪੈਰਾਂ ਕਣੀ ਝਾਕੀ ਜਾਂਦਾ, ਕਿਹੜੇ ਦੇ ਘੜੀ ਬੰਨੀ ਹੈ, ਕਿਹੜੇ ਦੇ ਕੀ ਪਾਇਆ, ਲੈ ਕੇ ਸਮਾਨ ਜਾ ਪਾਈ ਫਿਰਦਾ। ਕਿੱਡਾ ਕੁ ਸਮਾਨ ਪਾ ਲਿਆ, ਕੀ ਰਾਣੀ ਹਾਰ ਪਾਇਆ ਉਹਦੇ?
ਉਹ
ਪਹਿਲਾਂ ਉਹ ਜਵਾਕ ਡੱਕਰਤਾ, ਨਾ ਚਾਹ ਦਾ ਨਾ ਪਾਣੀ ਦਾ, ਨਾ ਦੁੱਖ ਦਾ ਨਾ ਸੁੱਖ ਦਾ, ਹੋਰ ਹੀ ਲੱਗ ਜੂ ਸੁਣਾਉਣ। ਬੁੜੀਆਂ ਨਾਲ ਭੈੜਾ ਹੋਇਆ ਪਿਆ ਲੜਨ ਨੂੰ।
ਓਏ ਤੂੰ ਮੇਰੀ ਗੱਲ ਸੁਣ ਲੈ ਓਏ, ਮੈਂ ਜਦੋਂ ਮਾੜਾ ਜਿਹਾ ਖੇਤੋਂ ਮਾੜਾ ਜਿਹਾ ਵੀ ਆਉਂਦਾ ਸੀ ਨਾ, ਉਦੋਂ ਕਹਿੰਦੀ ਸੀ ਚਲੋ ਸਰਦਾਰ ਜੀ ਖੇਤ ਨੂੰ, ਉੱਥੇ ਪਸ਼ੂ ਪੈ ਜਾਣਗੇ, ਫਸਲ ਖਰਾਬ ਹੋ ਜੂ। ਮੈਨੂੰ ਘਰੋਂ ਕੱਢੀ ਰੱਖਦੀ ਸੀ। ਜੇ ਹੁਣ ਇਹਨਾਂ ਨੂੰ ਕੰਮ ਨੂੰ ਕਹਿਣਾ, ਕੰਮ ਨੂੰ ਕੰਮ ਨੂੰ।
ਉਹ ਬੇਬੇ, ਮੈਂ ਤੈਨੂੰ ਸਹੀ ਗੱਲ ਦੱਸਾਂ, ਮੈਨੂੰ ਲੱਗਦਾ ਮੈਂ ਵਿਆਹ ਕਰਾ ਕੇ ਗਲਤੀ ਕਰ ਲਈ।
ਓਏ ਗਲਤੀ ਤਾਂ ਮੈਂ ਕਰ ਲਈ ਜਿਹੜੀ ਆ ਤੁਹਾਡਾ ਪੱਖ ਪੂਰਨ ਵਾਲੀ ਸਹੇੜ ਲਈ ਮੈਂ। ਹਰ ਟਾਈਮ ਹਰ ਟਾਈਮ ਪੁੱਠੀ ਗੱਲ ਕਰੂ ਹਮੇਸ਼ਾ ਇਹ।
ਉਹ ਬਾਪੂ, ਲੜਨ ਤੋਂ ਬਿਨਾ ਕੁਝ ਹੋਰ ਵੀ ਕਰ ਲਿਆ ਕਰ ਤੂੰ। ਆਹ ਕੰਮ ਕੀ ਕਰਨ ਲੱਗਿਆ ਸੀ ਸਵੇਰੇ, ਮਾੜਾ ਜਿਹਾ ਡੱਕਾ ਨਹੀਂ ਤੋੜਿਆ ਤੈਂ।
ਉਹ ਤੂੰ ਗੱਲ ਸੁਣ ਓਏ, ਪਹਿਲਾਂ ਤਾਂ ਇੱਥੇ ਬੈਠ ਕੇ ਮੇਰੀ ਗੱਲ ਸੁਣ ਲੈ ਧਿਆਨ ਨਾਲ, ਬੈਠ ਇੱਥੇ।
ਹਾਂ, ਸੁਣਾ ਦੇ
ਜਾਂ ਤਾਂ ਬਣ ਜਾ ਬੰਦਾ, ਠੀਕ ਹੈ, ਨਹੀਂ ਮੈਂ ਹੋਰ ਸਖਤੀ ਕਰੂੰ।
ਸਖਤੀ। ਅੱਛਾ, ਹੁਣ ਘੱਟ ਕੀਤੀ ਐ, ਜਾਣ ਤਾਂ ਮੈਨੂੰ ਕਿਤੇ ਦਿੰਦਾ ਨਹੀਂ ਤੂੰ।
ਓਏ ਸਾਰਾ ਦਿਨ ਤਾਂ ਬਾਹਰ ਫਿਰਿਆ ਹੋਣਾ, ਹੁਣ ਤੈਨੂੰ ਕੈ ਦਿਨ ਹੋ ਗਏ ਕੰਮ ਤੇ ਗਏ ਨੂੰ? ਅੱਜ ਤੀਜਾ ਦਿਨ ਹੈ ਤੈਨੂੰ ਕੰਮ ਤੇ ਗਏ ਨੂੰ।
ਫੇਰ ਕਿੱਡੀ ਗੱਲ ਹੋ ਗਈ, ਅਗਲੇ ਪੈਸੇ ਤਾਂ ਦਿੰਦੇ ਆ ਨਾ ਮੈਨੂੰ।
ਪੈਸੇ ਤਾਂ ਦੇ ਦਿੰਦੇ ਆ, ਤੇ ਜਦੋਂ ਪੁੱਤ ਆ ਕੇ ਕਹਿ ਦਿੰਦਾ ਡੈਡੀ ਮੈਂ ਆ ਕੰਮ ਤੇ ਗਿਆ ਨਹੀਂ ਸੀ, ਮੇਰੇ ਤਾਂ ਤਿੰਨ ਦਿਨਾਂ ਦੇ ਪੈਸੇ ਕੱਟੇ ਗਏ, ਉਹ ਕਿੱਧਰ ਗਏ?
ਕੋਈ ਗੱਲ ਨਹੀਂ, ਆਪੇ ਪੂਰੇ ਕਰ ਦੂੰਗਾ ਮੈਂ, ਜੇ ਤੈਨੂੰ ਬਾਹਲੀ ਟੈਨਸ਼ਨ ਆ ਪੈਸਿਆਂ ਦੀ।
ਓਏ ਹੁਣ ਤੂੰ ਵਿਆਹਿਆ ਗਿਆ, ਐਸ਼ ਪ੍ਰਸਤੀਆਂ ਛੱਡ ਦੇ, ਛੱਡ ਦੇ ਐਸ਼ ਪ੍ਰਸਤੀਆਂ।
ਉਹ ਐਸ ਪ੍ਰਸਤੀ ਨੂੰ ਕੀ, ਉਹ ਨਾਲ ਖੜਦੇ ਨੇ ਅਗਲੇ ਮੇਰੇ, ਫਿਰ ਮੈਂ ਵੀ ਨਾ ਨਾਲ ਖੜਾ ਉਹਨਾਂ ਦੇ।
ਤੇਰੇ ਨਾਲ ਮੈਂ ਤਾਂ ਕਦੇ ਖੜੇ ਦੇਖੇ ਨਹੀਂ ਉਹ।
ਕਿਉਂ, ਦੇਖ ਲਾ ਮੈਂ
ਨਹੀਂ ਪੁੱਤ, ਮੈਂ ਤੈਨੂੰ ਦੱਸਦੀ ਆ, ਇਹਦੇ ਨਾਲ ਜ਼ਿਆਦੇ ਖੜਦੇ ਨੇ ਜਿਨ੍ਹਾਂ ਨਾਲ ਨਾ ਸਾਰਾ ਦਿਨ ਕੁੱਤੇ ਭਕਾਈ ਕਰਦਾ ਫਿਰਦਾ ਹੁੰਦਾ ਸੀ ਖੇਤਾਂ 'ਚ।
ਆ ਵਿਹਲਾ ਤਾਸ਼ ਖੇਡੀ ਜਾਊਗਾ ਉੱਥੇ ਸੱਥ 'ਚ ਬਹਿ ਕੇ।
ਓਏ ਓਏ ਇੱਧਰ ਝਾਕ ਕੇ ਗੱਲ ਸੁਣ ਮੇਰੀ ਇੱਕ।
ਹਾਂ।
ਪੈਟਰੋਲ ਪਵਾਉਂਦੇ ਨੇ ਇਹ ਤੇ ਮੋਟਰਸਾਈਕਲ 'ਚ, ਐਸ਼ ਪ੍ਰਸਤੀਆਂ ਕਰਦੇ ਨੇ ਆਪ, ਇਹਨੂੰ ਸਿਰਫ ਇੱਕ ਨਾ ਨਮੂਨਾ ਬਣਾ ਕੇ ਨਾਲ ਬਿਠਾ ਕੇ ਲੈ ਕੇ ਜਾਂਦੇ ਨੇ, ਇਸੇ ਦੇ ਪੈਸੇ ਤੇ ਐਸ਼ ਕਰਦੇ ਆ ਉਹ।
ਬੱਸ ਕਰ, ਤੇਰੇ ਮੂਹਰੇ ਬੰਨੇ ਹੱਥ, ਇਹਦੇ ਪੈਸੇ ਤੇ ਐਸ ਕਰਦੇ। ਕਿਹੜੇ ਚੈੱਕ ਗਿਣਦਾ ਤੂੰ ਇਹਨੂੰ?
ਤੂੰ ਦੱਸ ਓਏ, ਉਹ ਬਾਬਰੀਆਂ ਜਿਹੜਾ ਕੱਲ ਕਿਵੇਂ ਜਾਂਦਾ ਸੀ ਤੇਰੇ ਨਾਲ?
ਲੈ, ਕਿਉਂ ਜਾ ਨਹੀਂ ਸਕਦਾ?
ਲੈ, ਜਾ ਨਹੀਂ ਸਕਦਾ।
ਛੱਡਣ ਗਏ ਸੀ ਅਸੀਂ।
ਕਿਹਨੂੰ ਛੱਡਣ ਗਿਆ ਤੂੰ?
ਉਹ ਨਵੀਂ ਨੂੰ ਛੱਡਣ ਗਿਆ ਸੀਗਾ।
ਨਬੀ ਨਾਲੇ ਸਭੀ, ਹਰ ਟਾਈਮ ਇੱਕੋ ਹੀ ਗੱਲ, ਛੱਡਣ ਗਿਆ ਸੀ।
ਉਹ ਬੇਬੇ ਮੇਰੀ ਗੱਲ ਸੁਣ, ਇਹ ਤਾਂ ਨਹੀਂ ਪੁੱਛਦਾ ਖਾਣ ਪੀਣ ਨੂੰ, ਤੂੰ ਹੀ ਬਣਾ ਕੇ ਲਿਆ ਦੇ, ਮੈਨੂੰ ਭੁੱਖ ਲੱਗ ਰਹੀ ਹੈ ਸਵੇਰ ਦੀ।
ਬਣਾਉਣੀ ਆ ਪੁੱਤ, ਜੇ ਲੜਾਈ ਤੋਂ ਖਹਿੜਾ ਛੁੱਟੇ ਫੇਰ ਹੀ ਬਣਾਵਾਂ। ਮੈਂ ਤਾਂ ਜਿਵੇਂ ਕਹਿੰਦੇ ਦਿਮਾਗ ਤੇ ਡਾਇਲ ਘਕਾਏ ਪਏ ਨੇ, ਜਦੋਂ ਛੇੜੋ ਤੀਲੀ ਲਾਈ ਰੱਖੂ, ਜਦੋਂ ਛੇੜੋ ਤੀਲੀ ਲਾਈ ਰੱਖੂ, ਪਤਾ ਨਹੀਂ ਕਦੋਂ
ਹਾਂ,
ਓਏ ਤੂੰ ਜ਼ਿਆਦਾ ਨਾ ਬੋਲ ਓਏ,
ਸਿਆਪਾ ਚੱਕੂਗਾ।
ਇਹਦਾ ਸਵੇਰੇ ਖਵਾ ਦਿੰਦਾ ਫਰੂਟ ਚਾਟ ਕੱਟ ਕੇ।
ਹਰ ਟਾਈਮ ਐ ਖਿੰਗੜੀ ਛੇੜੀ ਰੱਖੂਗੀ।
ਹੋਰ ਕੀ ਹਾਲ ਆ ਬਾਈ?
ਹੋਰ ਕੀ ਹਾਲ ਆ ਛੋਟੇ, ਠੀਕ ਹੈ?
ਜਮਾਂ ਵਧੀਆ, ਤੂੰ ਸੁਣਾ?
ਕਦੋਂ ਆਇਆ ਸੀ?
ਬਸ ਅੱਜ ਹੀ ਆਇਆ ਸੀਗਾ।
ਅੱਛਾ, ਹੋਰ ਠੀਕ ਠਾਕ ਆ ਗਿਆ ਸੀਗਾ?
ਹਾਂ ਹਾਂ, ਜਮਾਂ ਵਧੀਆ ਆ ਗਿਆ, ਤੂੰ ਦੱਸ?
ਪੜ੍ਹਾਈ ਪੜੂਈ ਦੱਸ ਕਿਵੇਂ ਚੱਲਦੀ ਹੈ ਤੇਰੀ?
ਬਸ ਵਧੀਆ ਚੱਲੀ ਜਾਂਦੀ ਆ, ਤੂੰ ਸੁਣਾ ਕੰਮ ਕਿੱਦਾਂ ਚੱਲ ਰਿਹਾ ਤੇਰਾ?
ਉਹ ਕੰਮ ਕਾਰ ਬਸ ਤੈਨੂੰ ਪਤਾ ਤਾਂ ਹੈਗਾ, ਪੰਦਰਾਂ ਦਿਨ ਜਾਂਦਾ, ਪੰਦਰਾਂ ਦਿਨ ਮੈਂ ਜਾਂਦਾ ਨਹੀਂ।
ਕਿਉਂ ਪੰਦਰਾਂ ਦਿਨ ਹੀ ਕਿਉਂ ਜਾਂਦਾ?
ਉੱਥੇ ਜੀ ਜਿਹਾ ਨਹੀਂ ਲੱਗਦਾ ਯਾਰ ਕੰਮ 'ਤੇ।
ਫਿਰ ਕੋਈ
ਹੋਰ ਦੇਖਦਾ ਜੇ ਨਾ ਕੋਈ ਕੰਮ ਵਧੀਆ ਮਿਲ ਜੇ ਪੰਦਰਾਂ ਵੀਹ ਹਜ਼ਾਰ ਰੁਪਇਆ ਤਾਂ ਫੇਰ ਠੀਕ ਰਹੂਗਾ।
ਹਾਂ, ਹੋਰ ਦੇਖ ਲੈ, ਕੰਮ ਤਾਂ ਵਾਧੂ ਨੇ।
ਹੂੰ, ਹੋਰ ਤੂੰ ਦੱਸ, ਤੇਰੇ ਪੇਪਰ ਜੇ ਚੱਲੀ ਜਾਂਦੇ ਸੀ, ਕੀ ਬਣਿਆ ਸੱਚ ਉਹ 'ਚ?
ਹਾਂ, ਬਸ ਚੱਲੀ ਜਾਂਦੇ, ਦੋ ਕੁ ਰਹਿ ਗਏ ਨੇ ਪੇਪਰ ਤਾਂ।
ਅੱਛਾ, ਤੇ ਚੱਲ ਧਿਆਨ ਰੱਖਿਆ ਕਰ, ਐਵੇਂ ਮਾੜੀ ਸੰਗਤ 'ਚ ਨਾ ਪੈ ਜੀ।
ਹੂੰ। ਨਾ ਨਾ, ਮਾੜੀ ਸੰਗਤ ਤਾਂ ਕਾਹਨੂੰ।
ਆਹ ਕਾਲਜ 'ਚ ਤੈਨੂੰ ਪਤਾ ਹੈ ਨਾ, ਮਾੜੀ ਸੰਗਤ ਇਹ ਵਾਧੂ ਹੁੰਦੀਆਂ ਨੇ, ਪੱਟ ਪੁੱਟ ਕੇ ਨਾ ਆਪਦੇ ਨਾਲ ਲਾ ਲੈਂਦੇ ਨੇ ਵੀ ਇੱਥੇ ਜੋਗੀ ਰਹਿ ਜੇ ਇਹ।
ਹਾਂ, ਉਹ ਤਾਂ ਹੈ।
ਹੋਰ ਕਿਵੇਂ ਆਉਣਾ ਹੋਇਆ ਸੀਗਾ?
ਬਸ ਮੈਂ ਤਾਂ ਮਿਲਣ ਹੀ ਆਇਆ ਸੀਗਾ ਅਤੇ ਬਾਕੀ ਫੀਸ ਫੂਸ ਜਿਹੀ ਲੈਣ ਆਇਆ ਸੀਗਾ। ਜਦੋਂ ਇੱਥੇ ਆ ਕੇ ਦੇਖਿਆ, ਇੱਥੇ ਤਾਂ ਬਾਪੂ ਭੱਜ ਕੇ ਪੈ ਗਿਆ ਮੈਨੂੰ।
ਉਹ ਬਈ ਪਤਾ ਤੈਨੂੰ, ਪਹਿਲਾਂ ਤਾਂ ਟਾਈਮ ਸਿਰ ਅਸੀਂ ਨਾ ਤੇਰੀ ਫੀਸ ਭੇਜ ਦਿੰਦੇ ਹੁੰਦੇ ਸੀ, ਹੁਣ ਤਾਂ ਹਾਲਾਤ ਬਾਹਲੇ ਮਾੜੇ ਹੋ ਰਹੇ ਨੇ, ਆੜ੍ਹਤੀਏ ਵੀ ਰੁਪਈਏ ਨਹੀਂ ਦਿੰਦਾ ਹੈਗਾ, ਵੀ ਪਹਿਲਾਂ ਵਾਲਾ ਤਾਂ ਕਰਜ਼ਾ ਲਾਉਂਦੇ ਨਹੀਂ ਹੈਗੇ ਤੁਸੀਂ।
ਫਿਰ ਹੁਣ ਬਾਈ ਮੈਨੂੰ ਫੀਸ ਤਾਂ ਭਰਨੀ ਪਊਗੀ ਨਾ। ਹੁਣ ਉੱਥੇ ਕਾਲਜ 'ਚ ਵੀ ਮੈਂ ਰੋਜ਼ ਕਹਿ ਦਿੰਦਾ ਵੀ ਕੱਲ੍ਹ ਭਰੂੰ, ਕੱਲ੍ਹ ਭਰੂੰਗਾ।
ਚੱਲ ਕੋਈ ਗੱਲ ਨਹੀਂ, ਆੜ੍ਹਤੀਏ ਤੋਂ ਦੇਖਦੇ ਹਾਂ ਜੇ ਤੇਰੀ ਫੀਸ ਦਾ ਹੀਲਾ ਹੋਵੇ ਤਾਂ।
ਆੜ੍ਹਤੀ ਤੋਂ ਕਿੰਨਾ ਕੁ ਟਾਈਮ ਮੰਗੀ ਜਾਓਗੇ ਬਾਈ? ਭਾਬੀ ਕਮਾਉਂਦੀ ਤਾਂ ਹੈਗੀ ਹੈਗੀ।
ਉਹ ਫਿਰ ਭਾਬੀ ਕਮਾਉਂਦੀ ਹੈ, ਫਿਰ ਉਹ ਆਪਦੇ ਲਈ ਕਮਾਉਂਦੀ ਹੈ। ਹੁਣ ਜਦੋਂ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਉਹਦੇ ਤੋਂ, ਪਹਿਲਾਂ ਬਾਪੂ ਕਹਿੰਦਾ ਰਹਿੰਦਾ ਵੀ ਆਪ ਕੰਮ ਕਰ ਲਿਆ ਕਰ, ਆਪ ਕੰਮ ਕਰ ਲਿਆ ਕਰ। ਇੱਕ ਬੇਬੀ ਹੈ ਜਿਹੜੀ ਮੈਨੂੰ ਸਮਝਦੀ ਹੈਗੀ।
ਫਿਰ ਬਈ ਹੁਣ ਕੁਛ ਤਾਂ ਕਰਨਾ ਪਊ ਨਾ, ਪੈਸੇ ਹੁਣ ਫੀਸ ਤਾਂ ਭਰਨੀ ਪਊਗੀ ਨਾ।
ਚੱਲ ਮੈਂ ਤੈਨੂੰ ਕਿਹਾ ਕਰ ਦੂੰਗਾ ਤੇਰਾ ਹੀਲਾ, ਕੋਈ ਗੱਲ ਨਹੀਂ, ਮੈਂ ਕਿਸੇ ਤੋਂ ਫੜ ਕੇ ਭੇਜ ਦੂੰਗਾ ਤੈਨੂੰ।
ਫਿਰ ਉਹੀ ਗੱਲਾਂ, ਤੁਸੀਂ ਕਿੰਨਾ ਕੁ ਟਾਈਮ ਫੜੀ ਜਾਓਗੇ?
ਉਹ ਫਿਰ ਪ੍ਰੀਤ ਨੇ ਜਿਹੜੀ ਜ਼ਬਾਨ ਕੀਤੀ ਸੀ ਵੀ ਦੋ ਸਾਲ ਤੱਕ ਮੈਂ ਉੱਥੇ ਪੈਸੇ ਦਊਂਗੀ, ਉਹ ਵੀ ਦੇਣੇ ਜ਼ਰੂਰੀ ਆ ਨਾ।
ਬਈ ਉਹ ਕਿਹੜਾ ਲਿਖਤੀ ਰੂਪ 'ਚ ਹੋਇਆ ਸੀਗਾ? ਨਾਲੇ ਵਿਆਹ 'ਤੇ ਖਰਚਾ ਤਾਂ ਸਾਰਾ ਆਪਣਾ ਹੋਇਆ ਗਾ, ਸੱਤ ਅੱਠ ਲੱਖ ਰੁਪਇਆ ਲੱਗਿਆ ਹੈਗਾ।
ਉਹ ਫਿਰ ਲੱਗ ਗਿਆ, ਫਿਰ ਕਿੱਡੀ ਗੱਲ ਹੋ ਗਈ ਆ, ਦੋ ਸਾਲ ਤੋਂ ਬਾਅਦ ਆਪਣੀ ਰੁਪਈਏ ਦਿਆ ਕਰੂਗੀ ਉਹ, ਉਹਨੇ ਕਿਹੜਾ ਕਿਤੇ ਹੋਰ ਲੈ ਕੇ ਜਾਣੇ ਆ। ਉਹ ਤਾਂ ਨਾਲੇ ਮੈਨੂੰ ਕਹਿੰਦੀ ਰਹਿੰਦੀ ਹੈ ਵੀ ਤੁਸੀਂ ਦੱਸੋ ਜੇ ਤੁਹਾਨੂੰ ਲੋੜ ਆ ਵੀ ਮੈਂ ਦੇ ਦਿੰਦੀ ਹਾਂ। ਉਹ ਤਾਂ ਮੈਂ ਹੀ ਨਾ ਕਰ ਦਿੰਦਾ ਭਰਾਵਾ ਉਹਨੂੰ, ਸਿੱਧੀ ਜਿਹੀ ਗੱਲ ਦੱਸਾਂ। ਇੱਕ ਤਾਂ ਉਰੇ ਸਾਰਾ ਕੰਮ ਵੀ ਕਰਦੀ ਹੈਗੀ ਉਹ, ਤੈਨੂੰ ਪਤਾ ਨਹੀਂ, ਤੂੰ ਹਲੇ ਛੋਟਾ ਹੈ ਗੱਲਾਂ 'ਚ। ਹੁਣ ਘਰ ਕਣੀ ਸੌ ਪਾਸੇ ਦੇਖ ਕੇ ਚੱਲਣਾ ਪੈਂਦਾ।
ਫਿਰ ਉਹੀ ਤਾਂ ਮੈਂ ਕਹਿ ਰਿਹਾ ਵੀ ਘਰ ਕਨੀ ਦੇਖ ਕੇ ਚੱਲਣਾ ਪੈਂਦਾ ਗਾ।
ਹੂੰ।
ਫਿਰ ਹੁਣ ਭਾਬੀ ਸਾਰੇ ਪੈਸੇ ਆਪਦੇ ਉੱਥੇ ਦੇ ਚੁਕਾ ਦਿੰਦੀ ਆ ਪੇਕੇ।
ਚੱਲ ਕੋਈ ਗੱਲ ਨਹੀਂ ਯਾਰ, ਮੈਂ ਤੇਰਾ ਹੀਲਾ ਕਰ ਦੂੰਗਾ। ਦੇਖ, ਮੈਨੂੰ ਦੋ ਤਿੰਨ ਦਿਨ ਦਾ ਟਾਈਮ ਤਾਂ ਦੇ ਹੀ ਸਕਦਾ ਨਾ, ਉਹ ਤੋਂ ਬਾਅਦ ਚਾਹੇ ਜਿਵੇਂ ਮਰਜ਼ੀ ਕੁਛ ਕਰ ਲਈ ਆਪਦਾ। ਆ ਚੱਕ ਲੈ, ਤੇਰੀ ਕਿਹੜੀ ਜਾਨ ਦਾ ਫੋਨ ਆਈ ਜਾਂਦਾ। ਜਾਂ ਕਰ ਲੈ ਗੱਲ, ਕੋਈ ਨਹੀਂ।
ਕੋਈ ਨਾ, ਕਰ ਲੈਂਦੇ।
ਤੇਰਾ ਹੀਲਾ ਕਰ ਦੂੰਗਾ, ਠੀਕ ਹੈ? ਮੈਂ ਕਰ ਲੈ ਗੱਲ ਇਹਦੇ ਨਾਲ, ਕਿਤੇ ਇਹ ਨਾ ਰੁੱਸ ਕੇ ਬਹਿ ਜੇ।
ਠੀਕ। ਕੋਈ ਪਹਿਲਾਂ ਇਹਨੂੰ ਪੁੱਛਦਾ ਫੋਨ ਲਾ ਕੇ, ਗੁੱਤ ਪਾਈ ਜਾਂਦੀ ਹੈ।
ਹੈਲੋ।
ਹੈਲੋ।
ਸਨੀ, ਕਿੱਥੇ ਆ?
ਤੁਹਾਨੂੰ ਕਿਹਾ ਤਾਂ ਹੈਗਾ ਮੈਂ ਕਰਦਾ ਕਾਲ, ਥੋੜ੍ਹਾ ਇੱਧਰ ਬੈਠਾ ਸੀ ਮੈਂ।
ਕੀ ਯਾਰ, ਤੇਰੀ ਤਾਂ ਕਾਲ ਦਾ ਟਾਈਮ ਹੁੰਦਾ ਹੀ ਨਹੀਂ ਹੈਗਾ। ਮੈਂ ਕਦੋਂ ਦੀ ਵੇਖੀ ਜਾਂਦੀ ਹਾਂ, ਫੋਨ ਆਊਗਾ, ਫੋਨ ਆਊਗਾ। ਤੂੰ ਨਾ ਚੁੱਪ ਕਰਕੇ ਛੇਤੀ ਆ ਜਾ।
ਮੈਂ ਆ ਗਿਆ ਬਸ, ਇੱਥੇ ਬੈਠਾ ਸੀ, ਗੱਲ ਕਰ ਰਿਹਾ ਸੀਗਾ ਥੋੜ੍ਹੀ ਜਿਹੀ।
ਕਮਾਲ ਹੋ ਗਈ, ਆ ਗਿਆ ਆ ਗਿਆ। ਮੇਰੀ ਗੱਲ ਸੁਣ ਲੈ, ਤੇਰੇ ਕੋਲ ਨਾ ਸਿਰਫ ਅੱਧਾ ਹੀ ਘੰਟਾ। ਤੂੰ ਆ ਗਿਆ ਤਾਂ ਠੀਕ ਹੈ, ਨਹੀਂ ਤਾਂ ਨਾ ਆਪਣਾ ਬ੍ਰੇਕਅਪ ਸਮਝ ਬਸ।
ਬ੍ਰੇਕਅਪ ਵਾਲੀ ਕੀ ਗੱਲ ਆ? ਹੁਣ ਤਾਂ ਮੈਂ ਤੈਨੂੰ ਕੱਲ੍ਹ ਪਰਸੋਂ ਦਾ ਸ਼ਾਪਿੰਗ ਕਰਾ ਕੇ ਹਟਿਆ ਗਾ।
ਤੇ ਫਿਰ ਮਾਰਦੇ ਮੈਨੇ ਜੇ ਸ਼ਾਪਿੰਗ ਕਰਵਾਈਏ ਤਾਂ ਸ਼ਾਪਿੰਗ ਤਾਂ ਕਰਵਾਉਣੀ ਹੀ ਪਊਗੀ। ਕੁੜੀ ਵੀ ਤਾਂ ਮੇਰੇ ਵਰਗੀ ਤੈਨੂੰ ਕਦੇ ਮਿਲਣੀ ਨਹੀਂ।
ਫਿਰ ਮੈਨੇ ਕਿੱਥੇ ਮਾਰਿਆ? ਹੁਣ ਤੂੰ ਆਪ ਹੀ ਕਹਿ ਰਹੀ ਹੈ ਬ੍ਰੇਕਅਪ, ਜਦੋਂ ਕਿਹਾ ਵੀ ਘਰ ਗੱਲ ਕਰਨ ਗਿਆ ਗਾ।
ਤੂੰ ਮੇਰੀ ਕਿੰਨੀ ਗੱਲ ਮੰਨਦਾ? ਕਦੇ ਮੇਰੇ ਪਹਿਲੀ ਵਾਰ ਫੋਨ ਚੱਕਿਆ ਤੂੰ? ਪਹਿਲੀ ਵਾਰ ਫੋਨ ਗੱਲ ਮੰਨ ਕੇ ਆਇਆ ਤੂੰ ਮੇਰੀ?
ਵੀਰੇ ਕੋਲੇ ਬੈਠਾ ਸੀ ਮੈਂ, ਤਾਂ ਕਰਕੇ ਕੱਟ ਰਿਹਾ ਸੀ ਫੋਨ।
ਯਾਰ ਤੇਰੀ ਤਾਂ ਨਾ ਰਿਸ਼ਤੇਦਾਰੀ ਨਹੀਂ ਪੂਰੀਆਂ ਹੁੰਦੀਆਂ। ਮੇਰੀ ਗੱਲ ਸੁਣ ਲੈ, ਅੱਜ ਤੇ ਵੇਖਦੀ ਆ ਮੈਂ ਬਸ, ਤੂੰ ਆਪਦੇ ਰਾਹ, ਮੈਂ ਆਪਦੇ ਰਾਹ।
ਹੈਲੋ। ਲੈ ਹੁਣ ਇਹ ਵੀ ਫੋਨ ਕੱਟ ਗਈ। ਉੱਧਰੋਂ ਬਾਪੂ ਨੇ ਵੀ ਨਹੀਂ ਹੀਲਾ ਕਰਿਆ ਕੋਈ, ਅਤੇ ਉੱਧਰੋਂ ਉਹ ਵੀ ਪੰਗਾ ਖੜ੍ਹਾ ਹੋ ਗਿਆ। ਹੁਣ ਤਾਂ ਫਿਰ ਬੇਬੇ ਨੂੰ ਹੀ ਚਾਬੀ ਭਰਨੀ ਪਊਗੀ। ਚੱਲ ਕਰਦਾ ਜਾ ਕੇ ਕੁਛ ਫਿਰ ਮੈਂ ਅੱਜ। ਭਾਬੀ, ਇੱਕ ਗਲਾਸ ਚਾਹ ਬਣਾ ਦੇ।
ਹਾਂ, ਕੋਈ ਨਾ, ਬਣਾ ਦਿੰਦੀ ਆ। ਤੇ ਨਾਲ ਕੀ ਚੱਕਰ ਅੱਜ ਕੱਲ ਬੜੇ ਸੋਹਣੇ ਸੋਹਣੇ ਕੱਪੜੇ ਪਾਉਣਾ?
ਹਾਂ, ਮੇਰੀ ਭਾਬੀ ਪੈਸੇ ਪਾ ਦਿੰਦੀ ਆ ਮੈਨੂੰ, ਮੈਂ ਲਿਆਉਣਾ ਨਾ ਕੱਪੜੇ।
ਲੈ, ਪੈਸਿਆਂ ਲਈ ਕਿਹੜੀ ਗੱਲ ਹੈ, ਮੈਂ ਤਾਂ ਵੈਸੇ ਪੁੱਛਦੀ ਸੀ ਤੈਨੂੰ।
ਨਾ ਨਾ ਭਾਬੀ, ਮੈਂ ਵੀ ਇੱਕ ਗੱਲ ਕਰਨੀ ਸੀ, ਮੈਂ ਵੀਰੇ ਨੂੰ ਵੀ ਕਿਹਾ ਸੀਗਾ, ਉਹ ਤਾਂ ਗੱਲ ਕਰਦੇ ਨਹੀਂ ਤੁਹਾਡੇ ਨਾਲ।
ਹਾਂ, ਦੱਸ।
ਮੈਂ ਡੈਡੀ ਨੂੰ ਵੀ ਫੋਨ ਕੀਤਾ ਸੀਗਾ ਘਰੇ, ਅਤੇ ਉਹਨਾਂ ਨੇ ਫੋਨ ਦਾ ਕੋਈ ਜਵਾਬ ਜਿਹਾ ਨਹੀਂ ਦਿੱਤਾ। ਮੈਂ ਤਾਂ ਕਰਕੇ ਘਰੇ ਪੈਸੇ ਲੈਣ ਆਇਆ ਸੀਗਾ।
ਅੱਛਾ, ਪੈਸੇ ਲੈਣ ਆਇਆ ਸੀ, ਪਰ ਤੂੰ ਪੈਸਿਆਂ ਦਾ ਕੀ ਕਰਾਉਣਾ?
ਫੀਸ ਭਰਨੀ ਆ ਕਾਲਜ ਦੀ, ਤੁਹਾਨੂੰ ਪਤਾ ਹੀ ਆ, ਮੂਹਰੇ ਫੀਸ ਭਰਨੀ ਆ ਫਿਰ ਕਾਲਜ ਦੀ।
ਅੱਛਾ, ਫਿਰ ਦਿੱਤੇ ਨੀ ਡੈਡੀ ਨੇ ਪੈਸੇ?
ਡੈਡੀ ਨੇ ਜਵਾਬ ਜਿਹਾ ਨਹੀਂ ਦਿੱਤਾ, ਤੁਹਾਨੂੰ ਪਤਾ ਹੀ ਆ, ਬਾਕੀ ਕਰਜ਼ਾ ਵੀ ਬਹੁਤ ਚੜ੍ਹਿਆ ਪਿਆ ਹੈਗਾ ਨਾ ਸਿਰ 'ਤੇ।
ਹਾਂ, ਉਹ ਤਾਂ ਹੈ, ਸਾਡੇ ਵਿਆਹ ਕਰਕੇ ਕਰਜ਼ਾ ਵੀ ਬਾਪੂ ਦੇ ਸਿਰ ਤੇ ਬਾਹਲਾ ਚੜ ਗਿਆ ਵਿਚਾਰੇ ਦੇ।
ਹੂੰ।
ਚੱਲ ਕੋਈ ਨਾ, ਦੇ ਦੇਣਗੇ ਉਹ। ਆੜਤੀ ਨੂੰ ਗਏ ਸੀਗੇ ਪੁੱਛਣ, ਪਤਾ ਨਹੀਂ ਮੈਨੂੰ ਤਾਂ ਕੀ ਬਣਿਆ।
ਹੁਣ ਆੜ੍ਹਤੀ ਕੋਲੋਂ ਲੈਣ ਤਾਂ ਗਏ ਸੀਗੇ, ਅਤੇ ਹੁਣ ਕਰਜ਼ਾ ਵੀ ਦੇਖ ਲਓ ਤੁਸੀਂ ਕਿੰਨਾ ਚੜ੍ਹਿਆ ਪਿਆ ਹੈਗਾ। ਹੁਣ ਆੜ੍ਹਤੀਆ ਕਿੰਨਾ ਕੁ ਚਿਰ ਦੇਈ ਚੱਲੂ ਆਪਾਂ ਨੂੰ? ਵੀਰੇ ਨਾਲ ਵੀ ਗੱਲ ਕਰਨੀ ਸੀ ਅਤੇ ਤੁਹਾਡੇ ਨਾਲ ਵੀ ਕਰਨੀ ਸੀਗੀ ਗੱਲ।
ਹਾਂ, ਦੱਸ ਕੀ ਗੱਲ ਕਰਨੀ ਆ?
ਜਿਹੜੀ ਆ ਤਨਖਾਹ ਜੀ ਆਉਂਦੀ ਆ ਤੁਹਾਡੀ, ਤੁਸੀਂ ਮੰਮੀ ਦੇ ਹੱਥ 'ਚ ਧਰ ਦਿਆ ਕਰੋ।
ਲੈ ਸਨੀ, ਕਹੀ ਜਿਹੀਆਂ ਗੱਲਾਂ ਕਰੀ ਜਾਂਦਾ। ਮੈਂ ਚੰਗੀ ਭਲੀ ਗੱਲ ਕੀਤੀ ਤਾਂ ਹੈਗੀ ਸੀ ਵਿਆਹ ਤੋਂ ਪਹਿਲਾਂ ਵੀ ਮੈਂ ਦੋ ਸਾਲ ਤਨਖਾਹ ਆਪਦੇ ਪੇਕਿਆਂ ਨੂੰ ਦੇਣੀ ਆ, ਤੇ ਹੁਣ ਮੈਂ ਜ਼ੁਬਾਨ ਤੋਂ ਥੋੜੀ ਮੁੱਕਰ ਸਕਦੀ ਆ। ਤੇ ਨਾਲੇ ਐਵੇਂ ਥੋੜੀ ਹੁੰਦਾ ਹੁੰਦਾ, ਜਦੋਂ ਆਪਾਂ ਇੱਕ ਵਾਰ ਜ਼ੁਬਾਨ ਕਰ ਲਈ ਫਿਰ ਜ਼ੁਬਾਨ ਤੇ ਟਿਕਣਾ ਵੀ ਚਾਹੀਦਾ। ਤੇ ਨਾਲ ਦੋ ਸਾਲਾਂ ਦੀ ਗੱਲ ਤਾਂ ਹੈਗੀ ਹੈ, ਦੋ ਸਾਲਾਂ ਬਾਅਦ ਮੈਂ ਮੰਮੀ ਹੋਰਾਂ ਨੂੰ ਹੀ ਫੜਾਉਣੇ ਨੇ ਪੈਸੇ।
ਦੋ ਸਾਲ ਘੱਟ ਹੁੰਦੇ ਆ ਭਾਬੀ? ਹੁਣ ਤੂੰ ਦੋ ਸਾਲ ਦੇਖ ਲਾ ਆਪ ਕਿੰਨੇ ਹੋ ਜਾਂਦੇ ਆ। ਤੇ ਉੱਧਰੋਂ ਹੁਣ ਕ ਮੇਰੀ ਕਾਲਜ ਦੀ ਫੀਸ ਵੀ ਹੋ ਜਾਂਦੀ ਹੈ ਅਤੇ ਘਰ ਦੇ ਵੀ ਖਰਚੇ ਵਰਚੇ ਹੋ ਜਾਂਦੇ ਨੇ। ਇਹਦਾ ਰੂਲ ਮੈਂ ਕਦੇ ਦੇਖਿਆ ਹੀ ਨਹੀਂ ਗਾ ਵੀ ਵਿਆਹ ਤੋਂ ਬਾਅਦ ਕੁੜੀ ਆਪਦੇ ਪੇਕਿਆਂ ਨੂੰ ਦੇਵੇ ਸਾਰਾ ਪੈਸਾ।
ਤੂੰ ਰੂਲ ਸਨੀ ਨਹੀਂ ਵੇਖਿਆ ਹੈਗਾ, ਪਰ ਮੈਨੂੰ ਪਤਾ ਹੈ ਨਾ ਵੀ ਮੇਰੇ ਮਾਂ-ਬਾਪ ਨੇ ਮੈਨੂੰ ਕਿਵੇਂ ਪੜ੍ਹਾਇਆ ਸੀ। ਫਿਰ ਕੀ ਹੋ ਗਿਆ, ਦੋ ਸਾਲ ਦੀ ਗੱਲ ਹੈ, ਦੋ ਸਾਲ ਮੈਂ ਪੈਸੇ ਦੇ ਦੂੰਗੀ, ਫਿਰ ਕੀ ਲੋੜ ਆ ਜਾਊਗਾ? ਨਾਲੇ ਪਹਿਲਾਂ ਵੀ ਤਾਂ ਤੁਸੀਂ ਸਾਰਦੇ ਸੀ, ਪਹਿਲਾਂ ਵੀ ਤਾਂ ਘਰ ਦੇ ਖਰਚੇ ਹੁੰਦੇ ਸੀ, ਤੇਰੀਆਂ ਫੀਸਾਂ ਹੁੰਦੀਆਂ ਸੀ, ਪਹਿਲਾਂ ਕਿੱਥੋਂ ਕਰਦੇ ਸੀ ਤੁਸੀਂ?
ਗੱਲ ਤਾਂ ਸਾਰੀ ਤੁਹਾਡੇ ਵਿਆਹ ਕਰਕੇ ਹੋਈ ਆ, ਜੇ ਵਿਆਹ ਨਾ ਹੁੰਦਾ ਤਾਂ ਇੰਨਾ ਕਰਜ਼ਾ ਵੀ ਨਹੀਂ ਚੜ੍ਹਨਾ ਸੀ ਸਿਰ ਅਤੇ ਇੰਨੇ ਖਰਚਾ ਪੈਸੇ ਵੀ ਨਹੀਂ ਲੈਣੇ ਪੈਂਦੇ ਸੀ ਆੜ੍ਹਤੀਏ ਤੋਂ।
ਉਹ ਤਾਂ ਸਨੀ ਮੈਂ ਕਿਹਾ ਨਹੀਂ ਸੀਗਾ, ਘੱਟ ਖਰਚਾ ਕਰ ਲੈਂਦੇ। ਤੇ ਨਾਲੇ ਅਸੀਂ ਤਾਂ ਨਹੀਂ ਖਰਚਾ ਕਰਵਾਇਆ, ਉਹ ਤਾਂ ਤੇਰਾ ਭਰਾ ਆਪੇ ਕਹਿੰਦਾ ਸੀਗਾ ਕਿ ਮੈਂ ਵਧੀਆ ਵਿਆਹ ਕਰਨਾ। ਹੁਣ ਵੇਖ ਲਓ ਭਾਈ, ਮੈਂ ਤਾਂ ਆਪਦਾ ਨਾ ਦੋ ਸਾਲ ਆਪਦੇ ਪੇਕਿਆਂ ਨੂੰ ਦੇਣੀ ਹੈ ਤਨਖਾਹ, ਬਾਕੀ ਤੁਹਾਡੀ ਮਰਜ਼ੀ ਹੈਗੀ, ਮੈਂ ਤਾਂ ਨਹੀਂ ਕੁਝ ਕਰ ਸਕਦੀ।
ਕੀ?
ਮੈਂ ਗੱਲ ਕਰੀ ਸੀ ਮੈਂ ਭਾਬੀ ਨਾਲ।
ਹਾਂ।
ਉਹੀ ਗੱਲ ਨੂੰ, ਪੈਸੇ ਨੂੰ, ਵੀ ਮੈਨੂੰ ਫੀਸ ਵਗੈਰਾ ਭਰਨੀ ਆ।
ਹਾਂ ਹਾਂ।
ਅਤੇ ਉਹਨਾਂ ਨੇ ਵੀ ਸਿੱਧਾ ਜਿਹਾ ਜਵਾਬ ਦਿੱਤਾ ਮੈਨੂੰ, ਕਹਿੰਦੀ ਮੈਂ ਤਾਂ ਆਪਦੇ ਪੇਕੇ ਹੀ ਦੇਣੇ ਆ ਦੋ ਸਾਲ, ਵੀ ਉਸੇ ਗੱਲ 'ਤੇ ਅੜੀ ਖੜ੍ਹੀ ਆ ਉਹ ਤਾਂ।
ਦੇਖ ਲੈ, ਜਮਾ ਨਹੀਂ ਆਏ ਸੰਗ ਮੰਨਦੀ ਵੀ ਜਵਾਕ ਦੀ ਪੜ੍ਹਾਈ ਖਰਾਬ ਹੁੰਦੀ ਹੈ, ਪਰ ਉਹ ਕੀ ਮੰਨੇ, ਕੋਲੇ ਸੁਣਦੀ ਹੋਊਗੀ ਜਦੋਂ ਘਰੇ ਸਾਰਾ ਦਿਨ ਰੱਟਾ ਤਾਂ ਇੱਕ ਗੱਲ ਦਾ ਰਹਿੰਦਾ, ਜ਼ਬਾਨ ਹੋਈ ਹੈ, ਜ਼ਬਾਨ ਹੋਈ ਹੈ। ਆ ਤੇਰੇ ਪਿਓ ਨੂੰ ਵੀ ਪਤਾ ਨਹੀਂ ਕੀ ਹੋਇਆ, ਦਿਮਾਗ ਹੱਲਿਆ ਹੋਇਆਗਾ, ਆਖੇ ਜ਼ਬਾਨ ਹੋਈ ਆ, ਮੈਂ ਤਾਂ ਆਪਦੀ ਜ਼ਬਾਨ ਤੇ ਰਹੂੰ। ਇਹ ਤੇਰੀ ਪੜ੍ਹਾਈ ਖਰਾਬ ਕਰੂਗਾ। ਮੈਂ ਕਹਿੰਦੀ ਸੀ ਵੀ ਕਾਹਨੂੰ ਬੋਲਣਾ, ਕਾਹਨੂੰ ਬੋਲਣਾ, ਜੇ ਮੈਂ ਬੋਲ ਪਈ ਨਹੀਂ ਫਿਰ ਕੱਲਾ ਕੱਲਾ ਸਿੱਧੇ ਹੋ ਜਾਣਗੇ ਸਾਰੇ।
ਮੈਂ ਤਾਂ ਉਹੀ ਤਾਂ ਗੱਲ ਆ। ਬਸ ਫਿਰ ਜੇ ਨਾ ਫੀਸ ਭਰੀ ਗਈ ਫਿਰ ਚੱਕ ਕੇ ਝੋਲਾ ਘਰੇ ਆ ਜਾਊਂਗਾ ਮੈਂ, ਹੋਰ ਕੀ ਕਰਨਾ।
ਐਂ ਕਿਵੇਂ ਆ ਜਾਏਗਾ ਪੁੱਤ ਘਰੇ? ਪੜ੍ਹਾਈ ਖਰਾਬ ਥੋੜੀ ਹੋਣ ਦਿੰਦੀ ਆ, ਕਰਦੀ ਆ ਕੋਈ ਤਾਂ ਹੀਲਾ ਕਰੂੰਗੀ, ਮੈਨੂੰ ਹੀ ਫਸਾਉਣੇ ਪੈਣਗੇ ਸਿੰਘ। ਮੈਂ ਤਾਂ ਇਹ ਕਹਿੰਦੀ ਸੀ ਵੀ ਚੱਲ ਜੇ ਸਿਆਣਾ ਬਿਆਣਾ ਆਪ ਤੋਂ ਸੋਚ ਲੈ, ਆਪ ਤੋਂ ਉਹਨੂੰ ਕਹਿ ਦੇ ਵੀ ਭਾਈ ਆਪਣਾ ਸਰਦਾ ਨਹੀਂ ਹੈਗਾ। ਇਹ ਐਂ ਨਹੀਂ ਦਿਮਾਗ ਲੜਾਉਂਦਾ ਵੀ ਉਧਰੋਂ ਆੜਤੀ ਦਾ ਵਿਆਜ ਵਧੀ ਜਾਂਦਾ, ਹੋਰ ਮੰਗੇਗਾ ਹੋਰ ਸਿਰ ਚੜਨਗੇ, ਉਹ ਚੱਕ ਚੱਕ ਪੇਕੀ ਫੜਾਈ ਜਾਂਦੀ ਹੈ।
ਉਹੀ
ਕੁਛ ਤਾਂ ਸੋਚੇ ਬੰਦਾ।
ਉਹੀ ਤਾਂ ਗੱਲ ਆ, ਦੋ ਸਾਲ ਕਦੋਂ ਦੀ ਕਦੋਂ ਆਉਣਗੇ।
ਕਦੋਂ ਆਏ ਦੋ ਸਾਲ? ਜਦੋਂ ਨੂੰ ਦੋ ਸਾਲ ਆਉਣਗੇ ਬਾਲ ਬਾਲ ਕਰਜਈ ਹੋ ਜਾਊਗਾ।
ਤੂੰ ਦੇਖੀ ਗੱਲ ਕਰਕੇ, ਫਿਰ ਮੈਂ ਤਾਂ ਚੱਲਿਆ ਫਿਰ ਵਾਪਸ।
ਖਰਚਾ ਹਜੇ ਤੂੰ ਫੇਰ ਜਾਈ, ਮੈਂ ਗੱਲ ਕਰ ਲਾਂ ਪਹਿਲਾਂ।
ਤੂੰ ਮੈਨੂੰ ਦੱਸ। ਬਸ ਦੇਖ ਲੈ ਤੂੰ ਫਿਰ ਗੱਲ ਕਰਕੇ।
ਆਹੋ, ਮੈਂ ਸੋਚਦੀ ਆ ਕੁਛ ਕਰਦੀ ਆ,
ਠੀਕ।
ਕਰਾਂ ਤਾਂ ਕੀ ਕਰਾਂ ਹੁਣ, ਬੜਾ ਸਿਆਪਾ ਛਿੜਿਆ। ਨਾ ਤਾਂ ਇਹ ਮੰਨੇ, ਇਹਦੀ ਵੀ ਹਿੰਡ ਪੱਕੀ ਆ। ਹੁਣ ਜਵਾਕ ਦੀ ਪੜ੍ਹਾਈ ਵੀ ਖਰਾਬ ਹੋਊਗੀ, ਹੁਣ ਤਾਂ ਕੋਈ ਗੇਮ ਤਾਂ ਘਕਾਉਣੀ ਪਊ। ਚੱਲ ਮਨਾ।
ਹੋਰ ਪ੍ਰੀਤ, ਕਿਵੇਂ ਹੋ?
ਠੀਕ ਆ, ਸਿਰ ਦੁਖੀ ਜਾਂਦਾ ਸੀ ਮਾੜਾ ਜਿਹਾ।
ਫਿਰ ਦਵਾਈ ਲੈ ਲੈਣੀ ਸੀ, ਡਾਕਟਰ ਨੂੰ ਬੁਲਾਵਾਂ ਮੈਂ?
ਨਹੀਂ, ਮੈਂ ਲੈ ਲਈ ਸੀ ਗੋਲੀ।
ਅੱਛਾ, ਤੇ ਜੋਬ ਕਿਵੇਂ ਚੱਲਦੀ ਹੈ ਤੁਹਾਡੀ?
ਵਧੀਆ ਚੱਲੀ ਜਾਂਦੀ ਹੈ ਜੋਬ ਵੀ, ਉਹੀ ਬਸ ਦਿਮਾਗ 'ਤੇ ਨਾ ਥੋੜ੍ਹਾ ਜਿਹਾ ਸਟਰੈਸ ਜਿਹਾ ਹੋਇਆ ਪਿਆ।
ਸਟ੍ਰੈਸ ਕਿਹੜੀ ਗੱਲ ਦਾ?
ਉਹੀ ਤੁਹਾਨੂੰ ਪਤਾ ਵੀ ਘਰ ਦੇ ਕੰਮ ਕਰਨੇ ਪੈਂਦੇ ਨੇ ਨਾਲੇ, ਅਤੇ ਉੱਥੇ ਬੱਚੇ ਨਾਲ ਵੀ ਦਿਮਾਗ ਲੜਾਉਣਾ ਕਿਹੜਾ ਸੌਖਾ ਹੈਗਾ।
ਚੱਲ ਕੋਈ ਗੱਲ ਨਹੀਂ, ਮੈਂ ਤਾਂ ਪ੍ਰੀਤ ਤੈਨੂੰ ਐਵੇਂ ਕਹਿੰਦਾ ਸੀਗਾ, ਜੇ ਇਸ ਮਹੀਨੇ ਦੀ ਪੇਮੈਂਟ ਤੂੰ ਘਰੇ ਫੜਾ ਦੇ ਇੱਧਰ।
ਹਾਂਜੀ। ਵਰਿੰਦਰ, ਤੁਹਾਨੂੰ ਪਤਾ ਤਾਂ ਹੈਗਾ ਵੀ ਡੈਡੀ ਦੀ ਦਵਾਈ ਚੱਲਦੀ ਆ, ਨਾਲੇ ਹੁਣ ਮੈਂ ਪੇਕੇ ਪੈਸੇ ਦਊਂਗੀ ਜਾਂ ਇੱਥੇ ਦਊਂਗੀ? ਨਾਲੇ ਡੈਡੀ ਦੀ ਦਵਾਈ ਜ਼ਿਆਦਾ ਜ਼ਰੂਰੀ ਆ, ਤੁਹਾਨੂੰ ਚੰਗੀ ਤਰ੍ਹਾਂ ਪਤਾ, ਫਿਰ ਵੀ ਤੁਸੀਂ ਬੋਲੀ ਜਾਂਦੇ ਹੋ।
ਪ੍ਰੀਤ, ਇੱਕ ਪੇਮੈਂਟ ਦੀ ਤਾਂ ਗੱਲ ਆ, ਨਾਲੇ ਇੰਨੇ 'ਚ ਘਰ ਦੇ ਨਾ ਹਾਲਾਤ ਠੀਕ ਹੋ ਜਾਣਗੇ।
ਕੀ ਹਾਲਾਤ ਠੀਕ ਹੋ ਜਾਣਗੇ?
ਉਹ ਕਰਜ਼ਾ ਵਾਹਵਾ ਚੜ੍ਹਿਆ ਪਿਆ, ਹੁਣ ਉਹ ਛੋਟੇ ਦੀ ਫੀਸ ਭਰਨੀ ਸੀਗੀ, ਹੁਣ ਕਿੱਥੋਂ ਲੈ ਕੇ ਆਈਏ ਦੱਸ?
ਵਰਿੰਦਰ, ਫੀਸ ਜ਼ਰੂਰੀ ਹੈ ਜਾਂ ਡੈਡੀ ਦਾ ਇਲਾਜ ਜ਼ਰੂਰੀ ਆ? ਤੁਹਾਨੂੰ ਆਪ ਪਤਾ ਹੈ ਵੀ ਡੈਡੀ ਦੀ ਦਵਾਈ 'ਤੇ ਵੀਹ ਪੱਚੀ ਹਜ਼ਾਰ ਰੁਪਏ ਲੱਗ ਜਾਂਦਾ ਮਹੀਨੇ ਦਾ, ਉਹ ਵਿਚਾਰੇ ਕੀ ਕਰਨਗੇ? ਨਾਲੇ ਮੇਰੇ ਕਿਹੜਾ ਵੀ ਕੋਈ ਭਰਾ ਹੈਗਾ ਵੀ ਚੱਲ ਉਹ ਦਵਾਈ ਦਵਾ ਦੂਗਾ, ਮੈਂ ਉਹਨਾਂ ਦੇ ਸਹਾਰੇ ਛੱਡਦਾ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਫਿਰ ਹੋਰ ਕੀ ਕਰ ਸਕਦਾ ਮੈਂ, ਕਿਸੇ ਤੋਂ ਫੜ ਲੂੰਗਾ, ਆਪੇ ਦੇ ਦੂੰਗਾ ਮੈਂ ਫੀਸ ਬਸ।
ਤੁਸੀਂ ਕਿਉਂ ਫੜੋਗੇ ਕਿਸੇ ਤੋਂ?
ਫਿਰ ਹੋਰ ਜਦੋਂ ਪੈਸੇ ਤਾਂ ਹੈ ਨਹੀਂ ਗੇ।
ਨਾ ਮੇਰੀ ਗੱਲ ਸੁਣੋ, ਤੁਹਾਨੂੰ ਪਤਾ ਵੀ ਤੁਹਾਡਾ ਭਰਾ ਕੀ ਕਰਦਾ ਹੈਗਾ? ਮੈਨੂੰ ਤਾਂ ਅੱਜ ਤੱਕ ਪਤਾ ਨਹੀਂ ਲੱਗਿਆ ਵੀ ਕਿਹੜਾ ਕੋਰਸ ਕਰਦਾ ਹੈ, ਕਿਹੜੀ ਕਲਾਸ 'ਚ ਹੈਗਾ ਉਹ, ਕੁਛ ਕਰਦਾ ਵੀ ਹੈ ਜਾਂ ਨਹੀਂ ਕਰਦਾ।
ਉਹ ਚੱਲ ਕਰਦਾ ਨਹੀਂ ਕਰਦਾ, ਆਪਾਂ ਕੀ ਲੈਣਾ ਉਹਦੇ ਤੋਂ, ਆਪਾਂ ਤਾਂ ਆਪਦਾ ਫਰਜ਼ ਪੂਰਾ ਕਰਨਾ ਨਾ। ਆਹ ਹੁਣ ਰਹਿ ਗਏ ਦੋ ਪੇਪਰ, ਲੱਗ ਜੂ ਪਤਾ ਵੀ ਡਿਗਰੀ ਆਉਂਦੀ ਹੈ ਕਿ ਨਾ ਉਹਨੇ। ਚੱਲ ਪ੍ਰੀਤ, ਤੂੰ ਟੈਨਸ਼ਨ ਨਾ ਲੈ, ਜੇ ਤੇਰਾ ਸਿਰ ਦੁਖਦਾ ਨਾ ਮੈਂ ਦਵਾਈ ਲਿਆ ਦਿੰਦਾ ਤੈਨੂੰ ਡਾਕਟਰ ਤੋਂ।
ਨਹੀਂ, ਮੈਂ ਲੈ ਲਈ ਸੀ ਗੋਲੀ।
ਲੈ ਲਈ ਸੀ? ਚੱਲ ਕੋਈ ਨਾ, ਮੈਂ ਆਪੇ ਹੀਲਾ ਕਰ ਲੂੰ, ਤੂੰ ਟੈਨਸ਼ਨ ਨਾ ਲੈ, ਤੂੰ ਰੈਸਟ ਕਰ ਲਓ ਤੁਸੀਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਸੋਚ ਕੇ ਇਹ ਗੱਲਾਂ ਕਹੀ ਜਾਂਦੇ ਨੇ। ਪਹਿਲਾਂ ਇਹਨਾਂ ਦਾ ਭਰਾ ਉਹ ਕਹਿੰਦਾ ਕਿ ਅਖੇ ਸਾਰੀ ਪੇਮੈਂਟ ਨਾ ਤੂੰ ਮੰਮੀ ਨੂੰ ਫੜਾ ਦਿਆ ਕਰ, ਵੀ ਜਦੋਂ ਮੇਰੀ ਚੰਗੀ ਭਲੀ ਗੱਲ ਖੋਲੀ ਸੀ ਪਹਿਲਾਂ ਵਿਆਹ ਤੋਂ ਵੀ ਮੈਂ ਦੋ ਸਾਲ ਪੈਸੇ ਨਹੀਂ ਫੜਾਉਣੇ ਹੈਗੇ, ਮਜਬੂਰੀ ਵੀ ਨਹੀਂ ਸਮਝਦੇ ਕਿਸੇ ਦੀ। ਐਵੇਂ ਥੋੜ੍ਹੀ ਹੁੰਦਾ ਹੁੰਦਾ ਵੀ ਜਿਹੜੀ ਜ਼ਬਾਨ ਹੋ ਗਈ ਬੰਦਾ ਉਸ ਜ਼ਬਾਨ 'ਤੇ ਵੀ ਰਵੇ। ਕਿਹਨੂੰ ਕਿਹਨੂੰ ਸਮਝਾਈ ਜਾਵਾਂ ਮੈਂ?
ਕੁੜੇ ਵੀਰ, ਗੱਲ ਸੁਣ ਮੇਰੀ। ਕੁੜੇ, ਤੂੰ ਤਾਂ ਜਮੀ ਕਮਾਲ ਕਰਤੀ, ਮੁੰਡੇ ਦਾ ਮਾਨ ਵੀ ਨਹੀਂ ਰੱਖਿਆ।
ਹਾਂਜੀ ਮੰਮੀ।
ਤੂੰ ਐਂ ਤਾਂ ਦੇਖ ਲੈਂਦੀ ਵੀ ਉਹਦੀ ਪੜ੍ਹਾਈ ਦਾ ਟਾਈਮ ਹੈ, ਤੈਂ ਪੜ੍ਹਾਈ ਕੀਤੀ ਹੈ ਖੁਦ, ਤੈਨੂੰ ਐਂ ਤਾਂ ਪਤਾ ਹੀ ਪੜ੍ਹਾਈ ਕਿੰਨੀ ਔਖੀ ਹੈ ਕਰਨੀ।
ਕੀ ਹੋ ਗਿਆ ਮੰਮੀ, ਮੈਂ ਇਹੋ ਜਿਹਾ ਕੀ ਕਰਤਾ?
ਤੈਨੂੰ ਫੀਸ ਬਾਰੇ ਤਰਲੇ ਮਾਰੇ ਜਵਾਕ ਨੇ, ਤੇ ਨਾਲੇ ਫਿਰ ਕੀ ਰੁਪਈਏ ਤੂੰ ਚੱਕ ਕੇ ਲਿਜਾਈਂ? ਫੇਰ ਕੀ ਹੋ ਗਿਆ ਜੇ ਸਾਡੀ ਜ਼ਬਾਨ ਚੋਂ ਐਂ ਨਿਕਲ ਗਿਆ ਵੀ ਹਾਂ ਦੋ ਸਾਲ ਸੋਨੂੰ ਤਨਖਾਹ ਦੇਈ ਜਾਊਗੀ?
ਮੰਮੀ, ਪਹਿਲੀ ਗੱਲ ਤਾਂ ਮੈਂ ਉਹਨਾਂ ਤੋਂ ਤਰਲੇ ਨਹੀਂ ਪਵਾਏ ਹੈਗੇ, ਠੀਕ ਹੈ, ਤੇ ਦੂਜੀ ਗੱਲ ਜ਼ਬਾਨ ਚੋਂ ਉਹੀ ਨਹੀਂ ਸੀ ਕੱਢਿਆ। ਮੈਂ ਇਹ ਗੱਲ ਖੋਲ ਕੇ ਫੇਰ ਹੀ ਰਿਸ਼ਤਾ ਕਰਵਾਇਆ ਸੀ ਤੁਹਾਡੇ ਨਾਲ।
ਕਰਾਇਆ ਸੀ ਰਿਸ਼ਤਾ, ਉਹ ਤਾਂ ਹੋ ਗਿਆ ਜਿਹੜਾ ਕੁਝ ਹੋ ਗਿਆ ਸਾਥੋਂ, ਚੱਲ ਠੀਕ ਹੈ, ਮੰਨੀ ਗੱਲ।
ਤੂੰ ਐਂ ਤਾਂ ਸੋਚ ਲੈ ਵੀ ਜੇ ਉਹ ਨੌਕਰੀ ਤੇ ਲੱਗੂਗਾ, ਉਹ ਵੀ ਤਾਂ ਘਰੇ ਹੀ ਦਊਗਾ ਪੈਸੇ। ਹੁਣ ਤਾਂ ਇਹ ਸਾਰ ਦਿੰਦੀ ਵੀ ਹਾਂ ਭਾਈ ਕੋਈ ਨਾ, ਮੈਂ ਅੱਜ ਤੋਂ ਨਾ ਦਊਂ ਪੇਕੀ ਪੈਸਾ, ਅੱਜ ਤੋਂ ਮੈਂ ਇੱਥੇ ਦੇ ਦਿਆ ਕਰੂੰ।
ਕਿਉਂ ਨਾ ਦਊਂਗੀ ਮੰਮੀ ਮੈਂ ਪੈਸਾ?
ਆ ਸਾਡਾ ਬਾਲ-ਬਾਲ ਕਰਜਿਆਈ ਕਰਦੀ
ਨਾ ਬਾਲ-ਬਾਲ ਕਰਜਾਈ ਕਰਨ ਨੂੰ ਮੈਂ ਤੁਹਾਡੇ ਤੋਂ ਕੀ ਲੈ ਲਿਆ? ਮੰਮੀ, ਮੇਰੀ ਗੱਲ ਸੁਣੋ ਸਿੱਧੀ ਜੀ, ਮੈਂ ਤੁਹਾਡੇ ਸਾਹਮਣੇ ਨਾ ਬੋਲਣਾ ਨਹੀਂ ਚਾਹੁੰਦੀ। ਜਦੋਂ ਮੈਂ ਤੁਹਾਡੇ ਨਾਲ ਗੱਲ ਖੋਲੀ ਸੀ ਵੀ ਮੈਂ ਇੱਕ ਵੀ ਰੁਪਈਆ ਤੁਹਾਨੂੰ ਨਹੀਂ ਦੇ ਸਕਦੀ ਦੋ ਸਾਲ, ਤਾਂ ਮੈਂ ਨਹੀਂ ਦੇ ਸਕਦੀ। ਨਾਲੇ ਤੁਹਾਨੂੰ ਪਤਾ ਵੀ ਆ ਵੀ ਮੇਰੀ ਮਜਬੂਰੀ ਆ, ਮੇਰਾ ਬਾਪੂ ਬਿਮਾਰ ਆ।
ਨਾ। ਜੇ ਤੇਰਾ ਬਾਪੂ ਬਿਮਾਰ ਆ, ਫਿਰ ਮੈਂ ਕੀ ਸਿਰ ਤੇ ਚੱਕਾਂ? ਮੈਂ ਕੀ ਕਰਾਂ? ਤੂੰ ਮੇਰੇ ਘਰ ਕਣੀ ਤਾਂ ਨਹੀਂ ਦੇਖਦੀ ਵੀ ਕੀ ਕੁਛ ਹੋਈ ਜਾਂਦਾ? ਇਹ ਵੀ ਤਾਂ ਤੇਰੇ ਹੀ ਘਰ ਹੈ। ਉਹ ਤਾਂ ਤੇਰਾ ਬਾਪੂ ਹੋ ਗਿਆ, ਬਾਪੂ ਨੂੰ ਤੇਰੇ ਨੂੰ ਤੇਰੇ ਭਰਾ ਸਾਂਭਣ।
ਨਹੀਂ ਭਰਾ, ਮੇਰੇ ਕਿਹੜੇ ਭਰਾ ਨੇ ਮੰਮੀ? ਤੁਹਾਨੂੰ ਪਤਾ ਤਾਂ ਹੈਗਾ ਵੀ ਮੈਂ ਕੱਲੀ ਕੱਲੀ ਤਾਂ ਕੁੜੀ ਆ।
ਨੀ ਭਰਾ ਫਿਰਦੇ ਤਾਂ ਹੈ ਤੇਰੇ ਤਾਏ ਚਾਚੇ ਦੇ ਅਠਾਰਾਂ ਮੁੰਡੇ।
ਉਹ ਕਿਹੜੇ ਤੂੰ ਅਠਾਰਾਂ ਅਠਾਰਾਂ ਲਾਇਆ? ਮੈਂ ਅੰਦਰ ਬੈਠਾ ਗੱਲਾਂ ਸੁਣੀ ਜਾਂਦਾ ਤੇਰੀਆਂ ਉਦੋਂ ਦੀਆਂ। ਤੂੰ ਇਹਦੇ ਨਾਲ ਚਬਰ ਚਬਰ ਜ਼ਬਾਨ ਚਲਾਈ ਜਾਂਦੀ ਐ। ਤੂੰ ਐਂ ਦੇਖਿਆ ਵੀ ਇਹਦੀ ਮਜਬੂਰੀ ਕੀ ਹੈ, ਇਹਦੇ ਪਰਿਵਾਰ ਦੀ ਮਜਬੂਰੀ ਕੀ ਹੈ?
ਲੈ ਆ ਗਿਆ ਇਹ ਵੱਡਾ ਚੌਧਰੀ, ਇਹਦੀ ਘਾਟ ਸੀ। ਬਹਿ ਜਾ ਹੁਣ ਤੂੰ, ਮੈਂ ਇਹ ਸਮਝਾਊਗਾ ਮੈਨੂੰ।
ਮੰਮੀ, ਮੈਂ ਜਾਣ ਬੁੱਝ ਕੇ, ਮੇਰੀ ਗੱਲ ਸੁਣੋ, ਜਾਣ ਬੁੱਝ ਕੇ ਨਾ ਲੜਾਈ ਜੀ ਨਾ ਪਾਓ। ਤੇ ਨਾਲੇ ਮੈਂ ਪਹਿਲਾਂ ਗੱਲ ਖੋਲੀ ਸੀ ਤੁਹਾਡੇ ਨਾਲ, ਜੇ ਮੈਂ ਗੱਲ ਨਾ ਕਰੀ ਹੋਵੇ ਫਿਰ ਵੀ ਤੁਸੀਂ ਮੈਨੂੰ ਕਹੋ।
ਜੇ ਇਹਦਾ ਪਿਓ ਬਿਮਾਰ ਸੀ ਨਾ, ਅਗਲੇ ਨੇ ਤਾਂ ਇਹ ਫੈਸਲਾ ਲਿਆ ਸੀ। ਤੇਰਾ ਮੁੰਡਾ ਤਨਖਾਹ ਕਿੰਨੀ ਲੈਂਦਾ? ਦਸ ਹਜ਼ਾਰ ਹੈ ਨਾ? ਤੇ ਇਹ ਸਰਕਾਰੀ ਨੌਕਰੀ ਤੇ ਪੱਚੀ ਹਜ਼ਾਰ ਤਨਖਾਹ ਦਾ ਲੈਂਦੀ ਹੈ। ਜੇ ਇਹ ਇਹਨਾਂ ਦੀ ਮਜਬੂਰੀ ਨਾ ਹੁੰਦੀ ਨਾ, ਉਹ ਤੇਰੇ ਦਸ ਹਜ਼ਾਰ ਲੈਣ ਵਾਲੋਂ ਰਿਸ਼ਤਾ ਨਹੀਂ ਕਰਦੇ ਸੀ ਇਹ।
ਗੱਲ ਸੁਣ ਲਓ ਮੇਰੀ, ਮੇਰੇ ਮੁੰਡੇ ਵਾਸਤੇ ਵੱਧ ਘੱਟ ਕਹਿਣ ਦੀ ਲੋੜ ਨਹੀਂ। ਨਾਲੇ ਇਹੀ ਦਸ ਹਜ਼ਾਰ ਦਾ ਉਹਦੇ ਵੀ ਪਤਾ ਸੀ ਵੀ ਮੁੰਡਾ ਦਸ ਲੈਂਦਾ, ਅੱਜ ਵੀ ਪਤਾ ਹੈ। ਨਾ ਕਰਾਉਂਦੇ ਵਿਆਹ, ਨਾ ਮੰਗਣਾ ਕਰਕੇ ਜਾਂਦੇ। ਮੈਂ ਕਿਹੜਾ ਝੋਲੀ ਅੱਡ ਕੇ ਸਾਖ ਮੰਗਿਆ ਸੀ?
ਉਹ
ਮੰਮੀ, ਪਹਿਲੀ ਗੱਲ ਤਾਂ ਅਸੀਂ ਕੁਝ ਵੀ ਨਹੀਂ ਦੇਖਿਆ ਵੀ ਮੁੰਡਾ ਕਿੰਨੇ ਕਮਾਉਂਦਾ ਹੈ, ਕੁਝ ਹੈਗਾ ਜਾਂ ਨਹੀਂ ਹੈਗਾ, ਠੀਕ ਆ? ਮੇਰੇ ਮਾਪੇ ਨੇ ਜਿੱਥੇ ਮੈਨੂੰ ਤੋਰਤਾ, ਮੈਂ ਉੱਥੇ ਆ ਗਈ। ਤੇ ਦੂਜੀ ਗੱਲ, ਜੇ ਮੇਰਾ ਬਾਪ ਨਾ ਬਿਮਾਰ ਹੁੰਦਾ ਨਾ, ਤਾਂ ਮੈਂ ਇਹੋ ਜਿਹੀ ਕੋਈ ਸ਼ਰਤ ਨਹੀਂ ਸੀ ਰੱਖਣੀ। ਤੁਸੀਂ ਆਪ ਸਿਆਣੇ ਹੋ ਵੀ ਉਹ ਤੇ ਮੇਰੇ ਅੱਗੇ ਪਿੱਛੇ ਕਿਹੜਾ ਕੋਈ ਹੈਗਾ ਵੀ ਮੇਰਾ ਭਰਾ ਕਮਾ ਕੇ ਚੱਲ ਉਹਨੇ ਦਵਾਈ ਦਾ ਖਰਚਾ ਚੱਕੀ ਜਾਊਗਾ।
ਨਹੀਂ, ਇਹ ਵੀ ਤਾਂ ਘਰ ਤੇਰਾ ਹੀ ਹੈ। ਉਹ ਜਿਹੜੇ ਕਰਜ਼ਈ ਹੁੰਨੇ ਤੁਸੀਂ ਹੁੰਨੇ ਹੋ, ਮੈਂ ਕੀ ਹਿੱਕ ਤੇ ਧਰ ਕੇ ਲਿਜਾਣਾ ਹੈ?
ਮੰਮੀ, ਜਦੋਂ ਮੇਰੀ ਤਨਖਾਹ ਨਹੀਂ ਆਉਂਦੀ ਸੀ ਫਿਰ ਉਦੋਂ ਕੀ ਕਰਦੇ ਸੀ ਤੁਸੀਂ?
ਜੇ ਤੇਰੀ ਤਨਖਾਹ ਆਉਂਦੀ ਸੀ ਤਾਂ ਚੱਕ ਕੇ ਥੱਬਾ ਰੁਪਈਆਂ ਦਾ ਲਾਇਆ ਸੀ, ਆਖੇ ਨੌਕਰੀ ਵਾਲੀ ਐ, ਮੈਂ ਤਾਂ ਚੰਗੀ ਪੈਲਸ 'ਚ ਵਿਆਹ ਕਰਵਾਉਣਾ, ਚੰਗਾ ਖਰਚਾ ਕਰਨਾ। ਉਹਦਾ ਤਾਂ ਥੱਪੀ ਗਿਆ ਰੁਪਈਏ ਚੱਕ ਚੱਕ ਉਹ ਵੀ।
ਨਾ ਖਰਚਾ ਇਹਨੇ ਕਰਾਇਆ ਸੀ? ਬੋਲੀ ਜਾਂਦੇ, ਬਕਵਾਸ ਮਾਰੀ ਜਾਂਦੇ, ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਤੈਨੂੰ। ਅਗਲੇ ਨਾਲ ਮੇਰੇ ਕੀ ਗੱਲਾਂ ਹੋਈਆਂ ਤੈਨੂੰ ਪਤਾ ਕੁਛ? ਕਰਤੀ ਉਹੀ ਬੁੜੀਆਂ ਵਾਲੀ ਗੱਲ, ਚਬਰ ਚਬਰ ਲੱਗ ਜੂ ਕਰਨ ਉਹਦੀ ਬਿਨਾਂ ਗੱਲ ਤੋਂ, ਨਾ ਕੁਛ ਸੋਚੇ ਨਾ ਕਰੇ, ਐਵੇਂ ਲੱਗ ਜੂ ਬੋਲਣ, ਐ ਆ ਜੀ ਫਲਾਨਾ ਜੀ ਢਮਕਾ ਜਦੋਂ ਮਗਰ ਪਈ ਹੀਰੂ ਜਵਾਕੜੀ ਦੇ।
ਮੇਰੇ ਨਾਲ ਬਾਹਲੀ ਬਕਵਾਸ ਕਰਨ ਦੀ ਲੋੜ ਨਹੀਂ, ਸੁਣ ਗਈ ਗੱਲ? ਹੁਣ ਤਾਂ ਮੈਂ ਚੱਲਦੀ ਆ ਮਾਂ ਬਣ ਕੇ ਦੀ, ਜੇ ਕਿਤੇ ਮੈਂ ਸੱਸ ਬਣਨ ਤੇ ਆ ਗਈ ਨਾ, ਬਹੁਤ ਬੁਰੀ ਕਰੂੰ।
ਮੈਂ ਤੈਨੂੰ ਇਹ ਜਿਹੀ ਬਣਾਉ ਸੱਚ, ਤੰਨ ਮਾਰੂ ਜਾਬਾਂ ਤੇ ਆ ਗਈ।
ਬਸ ਡੈਡੀ, ਕਿਉਂ ਐਵੇਂ ਰੌਲਾ ਪਾਇਆ?
ਉਹ ਪੁੱਤੇ ਤੈਨੂੰ ਹਰ ਟਾਈਮ ਤੰਗ ਹੀ ਕਰਦੀ ਰਹਿੰਦੀ ਐ ਇਹ।
ਨਾ ਕੀ ਤੰਗ ਕਰ ਲਿਆ ਹੁਣ ਇਹਨੇ ਬਾਪੂ? ਇੱਕ ਮਿੰਟ ਕਦੇ ਸੁੱਖ ਦੀ ਘੜੀ ਸਾਹ ਵੀ ਲੈਣ ਦੇ ਦਿਆ ਕਰ ਸਾਨੂੰ।
ਉਹ ਤੂੰ ਮੈਨੂੰ ਐ ਦੱਸ।
ਬਾਪੂ ਦੀ ਕੋਈ ਗਲਤੀ ਨਹੀਂ ਹੈਗੀ, ਬਾਪੂ ਨੂੰ ਕਾਹਤੋਂ ਬੋਲੀ ਜਾਂਦੇ ਹੋ? ਜੇ ਕਹਿਣਾ ਤਾਂ ਆਪਦੀ ਮੰਮੀ ਨੂੰ ਸਮਝਾਓ।
ਨਾ ਮੰਮੀ ਨੂੰ ਕੀ ਕਹਾ ਮੈਂ?
ਕਹਿਣਾ ਕਿਉਂ ਨਹੀਂ ਹੈਗਾ? ਜਦੋਂ ਮੇਰੀ ਪਹਿਲੀ ਤੁਹਾਡੇ ਨਾਲ ਗੱਲ ਖੁੱਲੀ ਸੀ ਨਾ ਵੀ ਮੈਂ ਦੋ ਸਾਲ ਰੁਪਏ ਨਹੀਂ ਇੱਕ ਵੀ ਤੁਹਾਨੂੰ ਦੇ ਸਕਦੀ ਹੈਗੀ, ਫਿਰ ਮੈਨੂੰ ਕਿਉਂ ਬਾਰ-ਬਾਰ ਕਦੇ ਤੁਹਾਡਾ ਭਰਾ ਕਹਿੰਦਾ ਕਿ ਕਦੇ ਮੰਮੀ ਕਹਿੰਦੀ ਆ, ਕਦੇ ਤੁਸੀਂ ਕਹਿੰਦੇ ਹੋ?
ਮੰਮੀ ਤੂੰ ਕਹੀ ਸੀ ਇਹ ਗੱਲ?
ਪੁੱਤ ਛੇਕੜ ਵਾਰ ਕਹਿਣਾ ਪਿਆ, ਜਦੋਂ ਉਧਰ ਤਾਂ ਆੜਤੀਆਂ ਨਹੀਂ ਹੱਥ ਤੇ ਪੈਸਾ ਧਰਦਾ, ਉਧਰੋਂ ਤੇਰੇ ਭਾਈ ਦੀ ਤੈਨੂੰ ਨਹੀਂ ਪਤਾ ਪੜ੍ਹਾਈ ਪਈ ਆ ਵਿਚਾਲੇ।
ਚੱਲ ਪ੍ਰੀਤ, ਜੇ ਫੇਰ ਕੀ ਹੋ ਗਿਆ ਜੇ ਇੱਕ ਵਾਰੀ ਕਹਿ ਤਾ? ਤੈਨੂੰ ਕਿਹੜਾ ਹਾਲਾਤ ਦਿਖਦੇ ਨਹੀਂ?
ਮੇਰਾ ਕਿਹੜਾ ਜੀ ਕਰਦਾ ਕਹਿਣ ਨੂੰ।
ਵਰਿੰਦਰ, ਮੈਨੂੰ ਕੋਈ ਨਾ ਨਾਰਮਲ ਤਰੀਕੇ ਨਾਲ ਨਹੀਂ ਕਿਹਾ ਹੈਗਾ। ਜੇ ਮੈਨੂੰ ਪਿਆਰ ਨਾਲ ਕਹਿ ਦਿੰਦੇ ਮੈਂ ਬੋਲਣਾ ਵੀ ਨਹੀਂ ਸੀ, ਪਰ ਮੰਮੀ ਦਾ ਕਹਿਣ ਦਾ ਵੇ ਹੋਰ ਸੀਗਾ।
ਉਹ ਮਾਂ, ਫੇਰ ਕੀ ਹੋ ਗਿਆ? ਚੱਲ ਕੋਈ ਗੱਲ ਨਹੀਂ, ਮੈਂ ਆਪੇ ਅਰੇਂਜਮੈਂਟ ਕਰ ਦੂੰਗਾ ਕਿਤੋਂ। ਨਾਲੇ ਆਪਣੀ ਦੋ ਸਾਲ ਦੀ ਗੱਲ ਖੋਲੀ ਤਾਂ ਹੋਈ ਐ ਇਹਨੇ ਕਿਤੇ, ਇਹਨੇ ਕਿਹੜਾ ਕਿਤੇ ਹੋਰ ਦੇਣੇ ਆ ਫਿਰ ਪੈਸੇ, ਆਪਣੇ ਕੋਲ ਹੀ ਦੇਣੇ ਆ।
ਉਹ ਮੁੰਡਿਆ, ਤੂੰ ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਇਹਨੂੰ ਚੰਗੀ ਤਰ੍ਹਾਂ ਸਮਝਾ ਦੇ, ਚਬਰ ਚਬਰ ਬੋਲਦੀ ਰਹਿੰਦੇ ਨੇ, ਮੈਥੋਂ ਕੁਝ ਹੋਰ ਕਰਾਊ ਏ।
ਨਾ ਕਰਾਉਣ ਨੂੰ ਕੀ, ਫੇਰ ਕੀ ਹੋ ਗਿਆ ਜੇ ਬੋਲਦੀ ਐ?
ਨਾ ਇਹ ਤਾਂ ਜੀ ਵੱਢ ਕੇ ਸਿੱਟੂਗਾ ਮੇਰੀ ਹੁਣ।
ਹਾਂ, ਕਦੇ ਸਿੱਟਣੀ ਪਊ ਮੈਨੂੰ।
ਸਾਰਾ ਦਿਨ ਗਲ ਪੈਂਦਾ ਰਹਿਣਾ।
ਨਾਲੇ ਮੇਰੀ ਗੱਲ ਸੁਣੋ, ਜਦੋਂ ਤੁਸੀਂ ਰਿਸ਼ਤਾ ਲਿਆ ਸੀ ਨਾ, ਤੁਸੀਂ ਇਹ ਗੱਲ ਕਹੀ ਸੀ ਵੀ ਸਾਨੂੰ ਕੋਈ ਚੱਕਰ ਨਹੀਂ ਤੇਰੀ ਪੇਮੈਂਟ ਨਾਲ, ਤੂੰ ਆਪਦੇ ਕੋਲੇ ਰੱਖੀ ਜਾਂ ਆਪਦੇ ਪੇਕਿਆਂ ਨੂੰ ਦੇਈਂ। ਫਿਰ ਹੁਣ ਕਾਹਤੋਂ ਤੁਸੀਂ ਇਹਨੇ ਇਸ਼ੂ ਕ੍ਰੀਏਟ ਕਰਨ ਲੱਗ ਗਏ?
ਇੱਧਰ ਕਰੀ ਮੇਰੇ ਕੰਨੀ ਬੂਤਾ।
ਕਰਿਆ ਹੋਇਆ ਬੂਥਾ। ਮੇਰੀ ਗੱਲ ਸੁਣ, ਜੇ ਘਰ 'ਚ ਤੰਗੀ ਹੋਵੇ ਫਿਰ ਕੀ ਰੁਪਈਏ ਤੈਂ ਫੂਕਣੇ ਨੇ?
ਫਿਰ ਮੰਮੀ ਮੇਰੀ ਵੀ ਤਾਂ ਮਜਬੂਰੀ ਹੈ, ਇਹ ਗੱਲ ਤਾਂ ਮੈਂ ਵੀ ਸਮਝਦੀ ਆ ਵੀ ਤੁਹਾਡਾ
ਉਹ ਮੰਮੀ
ਨਹੀਂ,
ਹੱਥ ਤੰਗ ਹੈਗਾ।
ਉਹ ਮੰਮੀ ਕੋਈ ਗੱਲ ਨਹੀਂ।
ਜਿੱਦੇ ਮੈਂ ਤੈਨੂੰ ਆ ਕੇ ਦੱਸਿਆ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਰਿਸ਼ਤਾ ਹੈ, ਉਦੋਂ ਤੂੰ ਮੈਨੂੰ ਕਿਵੇਂ ਹਾਂ ਕਰਦੀ ਸੀ, ਸਰਕਾਰੀ ਨੌਕਰੀ ਵਾਲੀ ਹੈ, ਲੈ ਲੈ ਰਿਸ਼ਤਾ, ਆਪਣੇ ਮੁੰਡਾ ਦਸ ਹਜ਼ਾਰ ਹੀ ਲੈਂਦਾ। ਉਦੋਂ ਤੈਨੂੰ ਦੀਂਦਾ ਨਹੀਂ ਸੀ ਆ ਮਜਬੂਰੀ?
ਸਾਹਮਣੇ ਕਹਿਣੀਆਂ ਜ਼ਰੂਰੀ ਨੇ ਗੱਲਾਂ।
ਹਾਂ, ਜ਼ਰੂਰੀ ਨੇ ਗੱਲਾਂ, ਤੈਨੂੰ ਸਾਰਾ ਸਾਫ਼ ਦੱਸਿਆ ਸੀ।
ਕਹਿ- ਸਿਰ ਝਾੜ, ਸਿਰ ਝਾੜ ਪੁੱਤ, ਮੈਂ ਤੇਰੇ ਮੂੰਹ ਨੂੰ ਚੁੱਪ ਆਵੇ ਨਹੀਂ, ਮੈਂ ਬਹੁਤ ਕੁਛ ਕਰ ਦਿਆਂ।
ਉਹ ਮਾਂ,
ਹਾਂ।
ਆ ਕਰ ਦੇਂਗੀ ਤੂੰ, ਵਗ ਜਾ ਪਰਾਂ।
ਮੈਂ ਤਾਂ ਹੀ ਕਹਿਣਾ ਤੂੰ ਚੁੱਪ ਹੋ ਜਾ।
ਕਰ ਦੂ ਇਹ ਵੱਡੀ।
ਉਹ ਪ੍ਰੀਤ ਕੋਈ ਗੱਲ ਨਹੀਂ, ਮੰਮੀ ਵੱਲੋਂ ਮੈਂ ਸੋਰੀ ਮੰਗਦਾ, ਮੈਂ ਆਪੇ ਅਰੇਂਜਮੈਂਟ ਕਰ ਦੂੰ। ਤੁਸੀਂ ਡੈਡੀ ਨੂੰ ਦਾ ਇਲਾਜ ਕਰਾਓ, ਕੋਈ ਗੱਲ ਨਹੀਂ।
ਤੁਸੀਂ ਕੀ ਸੌਰੀ ਮੰਗੋਗੇ ਹੁਣ? ਜਦੋਂ ਰੋਜ਼ ਘਰ ਚ ਇਹ ਕਿਚ ਕਿਚ ਰਹਿਣ ਲੱਗੀ ਫਿਰ ਇੱਥੇ ਦਿਲ ਲੱਗੂਗਾ?
ਬੜਾ ਇਸ ਘਰ 'ਚ ਕਿਚ ਕਿਚ, ਇਹ ਨਹੀਂ ਹਟਦੀ, ਐਡੀ ਭੈੜੀ ਇਹ। ਇਹ ਤਾਂ ਮੈਨੂੰ ਇੱਕ ਪਾਸਾ ਕਰਨਾ ਪਊ ਕੋਈ।
ਕਿਵੇਂ ਪ੍ਰੀਤਾ?
ਹਾਂ ਵਧੀਆ ਦੀਦੀ, ਤੁਸੀਂ ਦੱਸੋ?
ਠੀਕ ਆ, ਤੂੰ ਸੁਣਾ?
ਅੱਜ ਕਿਵੇਂ ਯਾਦ ਕਰ ਲਿਆ ਪ੍ਰੀਤ ਨੂੰ?
ਬਸ ਐਵੇਂ ਆ ਗਈ ਸੀ। ਤੂੰ ਕਿਵੇਂ ਬੈਠੀ ਆ ਉਦਾਸ ਜੀ?
ਨਾ, ਮੈਂ ਤਾਂ ਕੋਈ ਉਦਾਸ ਨਹੀਂ ਹੈਗੀ,
ਲੱਗਦਾ ਹੈ ਜਿਵੇਂ ਉਦਾਸ ਜੀ ਹੁੰਨੀ ਐ।
ਐਵੇਂ ਹੀ ਲੱਗਦਾ ਤੁਹਾਨੂੰ। ਮੇਰਾ ਸਿਰ ਜਿਹਾ ਦੁਖੀ ਜਾਂਦਾ ਸੀ।
ਅੱਛਾ।
ਹੂੰ ਹੋਰ ਕਿੱਥੇ ਰਹਿੰਦੇ ਹੋ, ਆਉਂਦੇ ਨਹੀਂ ਤੁਸੀਂ?
ਕਿਤੇ ਨੀ, ਬਸ ਘਰੇ ਹੁੰਨੇ ਆ, ਕੰਮ ਹੀ ਨੀ ਲੋਟ ਆਉਂਦੇ।
ਅੱਛਾ ਹਾਂ, ਤੁਹਾਨੂੰ ਪਤਾ ਕੰਮਾਂ ਕਾਰਾਂ ਚੋਂ ਕਿੱਥੇ ਨਿਕਲਿਆ ਜਾਂਦਾ ਨਾ।
ਹਾਂ, ਮੈਂ ਤਾਂ ਐ ਕਹਿੰਦੀ ਸੀ, ਆਹ ਤਾਂ ਤੂੰ ਵਧੀਆ ਕੀਤਾ ਜਿਹੜੀ ਗੱਲ ਆ ਦੋ ਸਾਲ ਵਾਲੀ ਕਰਾ ਲਈ ਤੈਂ।
ਹੂੰ
ਤੇਰੇ ਵਾਂਗੂ ਹੋਰਾਂ ਕੁੜੀਆਂ ਨੂੰ ਸ਼ਹਿ ਮਿਲ ਜੂ ਵਧੀਆ।
ਸ਼ੈ ਲਈ ਤਾਂ ਕਿਹੜੀ ਗੱਲ ਹੈ ਦੀਦੀ, ਬਾਕੀ ਤੁਹਾਨੂੰ ਪਤਾ ਮੈਂ ਕਿਹੜਾ ਜਾਣ ਕੇ ਕੀਤਾ, ਮੇਰੀ ਵੀ ਤਾਂ ਮਜਬੂਰੀ ਆ। ਮੇਰਾ ਬਾਪੂ ਬਿਮਾਰ ਰਹਿੰਦਾ, ਮੇਰੇ ਅੱਗੇ ਪਿੱਛੇ ਵੀ ਹੈ ਨਹੀਂ ਗਾ ਕੋਈ ਮੇਰੇ ਬਾਪੂ ਦਾ ਇਲਾਜ ਕਰਵਾ ਸਕੇ।
ਹਾਂ ਪ੍ਰੀਤ, ਉਹ ਤਾਂ ਮੈਨੂੰ ਪਤਾ ਹੈ, ਪਰ ਮਾੜੀ ਜਿਹੀ ਚੌਕਸ ਰਹੀਂ, ਆ ਤੇਰੀ ਸੱਸ ਬਾਹਲੀ ਖਰਾਬ ਹੈ।
ਨਹੀਂ ਦੀਦੀ, ਖਰਾਬ ਵਾਲੀ ਤਾਂ ਕੋਈ ਗੱਲ ਨਹੀਂ, ਤੇ ਉਹਨਾਂ ਨੇ ਮੈਨੂੰ ਅਜੇ ਤੱਕ ਕੁਛ ਕਿਹਾ ਵੀ ਨਹੀਂ ਹੈਗਾ ਵੀ ਸਾਨੂੰ ਤੇਰੀ ਤਨਖਾਹ ਚਾਹੀਦੀ ਆ ਜਾਂ ਤੂੰ ਆਪਦੀ ਤਨਖਾਹ ਆਪਣੇ ਪੇਕੇ ਦਿੰਨੀ ਆ। ਐਵੇਂ ਦੀ ਤਾਂ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਵੀ ਨਹੀਂ ਕੀਤੀ ਹਜੇ ਤੱਕ।
ਅੱਛਾ, ਇੱਕ ਵਾਰੀ ਵੀ ਨਹੀਂ ਕਿਹਾ ਪ੍ਰੀਤ? ਮੈਨੂੰ ਤਾਂ ਲੱਗਦਾ ਨਹੀਂ ਉਹ ਰਹਿ ਸਕਦੀ ਹੈਗੀ, ਸਾਰਾ ਦਿਨ ਤਾਂ ਉਹ ਤੇਰੇ ਸਹੁਰੇ ਨਾਲ ਲੜੀ ਜਾਂਦੀ ਹੈ।
ਲੈ, ਸਹੁਰੇ ਨਾਲ ਉਹਨਾਂ ਦੀ ਹੋਰ ਗੱਲ ਹੈ ਤੇ ਮੈਂ ਤਾਂ ਉਹਨਾਂ ਦੀ ਨੂੰਹ ਆ, ਤੇ ਨਾਲੇ ਉਹਨਾਂ ਨੇ ਮੈਨੂੰ ਕਿਉਂ ਕਹਿਣਾ ਜਦੋਂ ਚੰਗਾ ਭਲਾ ਘਰੇ ਸਰੀ ਜਾਂਦਾ। ਨਾਲੇ ਹੁਣ ਮੈਂ ਦੋ ਸਾਲਾਂ ਬਾਅਦ ਉਹਨਾਂ ਨੂੰ ਪੈਸੇ ਫੜਾ ਤਾਂ ਦੇਣੇ ਆ।
ਮੈਂ ਤਾਂ ਕਹਿੰਦੀ ਸੀ ਪ੍ਰੀਤ, ਤੇਰੀ ਸੱਸ ਚਲਾਕ ਬਹੁਤ ਹੈ, ਨਹੀਂ ਮੰਨਣੀ ਨਾ ਮੰਨ, ਤੇਰੀ ਮਰਜ਼ੀ ਹੈ ਬਾਕੀ।
ਨਹੀਂ, ਚਲਾਕ ਵਾਲੀ ਤਾਂ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਵੀ ਨਹੀਂ ਕੀਤੀ, ਉਹ ਤਾਂ ਮੈਨੂੰ ਧੀਆਂ ਵਾਂਗੂ ਰੱਖਦੇ ਨੇ। ਮੈਨੂੰ ਤਾਂ ਕਦੇ ਉਹਨਾਂ ਨੇ ਫੀਲ ਵੀ ਨਹੀਂ ਹੋਣ ਦਿੱਤਾ ਵੀ ਮੈਂ ਇਸ ਘਰ ਦੀ ਨੂੰਹ ਆ।
ਚੱਲ ਵਧੀਆ ਗੱਲ ਹੈ ਪ੍ਰੀਤਾ, ਜੇ ਇੰਨਾ ਮੋਹ ਕਰਦੀ ਹੈ ਤੇਰਾ। ਬਾਕੀ ਮੈਂ ਤੈਨੂੰ ਦੱਸਣਾ ਹੀ ਸੀ। ਚੱਲ ਚੰਗਾ, ਮੈਂ ਤਾਂ ਚੱਲਦੀ ਹਾਂ ਫਿਰ।
ਲੈ ਚੱਲਦੇ ਕਾਹਤੋਂ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਚਾਹ ਪੀ ਕੇ ਜਾਇਓ।
ਨਾ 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 ਮੈਂ ਚਾਹ ਤਾਂ ਹੁਣੇ ਪੀ ਕੇ ਆਈ ਸੀ, ਬਸ ਤੂੰ ਆਪਦਾ ਧਿਆਨ ਰੱਖੀ।